ਹਿੰਦ ਦੀ ਚਾਦਰ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦੇ ਜੀਵਨ ਤੇ ਕੁਝ ਲਾਈਨਾਂ ਇਸ ਤਰ੍ਹਾਂ ਪੇਸ਼ ਕਰ ਰਹੀ ਹਾਂ। ਮੁਗਲਾਂ ਦੇ ਰਾਜ ਸਮੇਂ ਲੋਕਾਂ ਬਹੁਤ ਮੁਸੀਬਤਾਂ ਝੱਲੀਆਂ, ਵਿੱਚ ਵਕਤ ਔਰੰਗੇ ਦੇ ਮੁਗਲਾਂ ਨੇ ਮਨ ਆਈਆਂ ਕਰੀਆਂ। ਅੱਤ ਮੁਗਲ ਰਾਜ ਦੀ ਬਣ ਗਈ ਸੀ ਇਤਿਹਾਸਕ ਸਾਖੀ, ਗੁਰੂ ਤੇਗ ਬਹਾਦਰ ਨੇ ਕੀਤੀ ਤਿਲਕ ਜੰਜੂ ਦੀ ਰਾਖੀ। ਬਾਂਹ ਫੜ ਲਈ ਪੰਡਤਾਂ ਦੀ, ਸਤਿਗੁਰ ਕਹਿੰਦੇ ਨਾ ਘਬਰਾਓ, ਜਾਂ ਕਹਿ ਦਿਓ ਔਰੰਗੇ ਨੂੰ ਪਹਿਲਾਂ ਗੁਰੂ ਨੂੰ ਮੁਗਲ ਬਣਾਓ। ਗੁਰੂ ਤੇਗ ਬਹਾਦਰ ਹੈ ਸਾਡਾ ਨਿਰਬਲਿਆਂ ਦਾ ਸਾਥੀ, ਗੁਰੂ ਤੇਗ ਬਹਾਦਰ ਨੇ ਕੀਤੀ ਤਿਲਕ ਜੰਜੂ ਦੀ ਰਾਖੀ। ਇਹ ਜੋ ਇਤਿਹਾਸ ਅੱਜ ਹਰ ਹਿੰਦੂ ਵੀਰ ਜੋ ਕਿ ਬ੍ਰਾਹਮਣ ਖੁਦ ਨੂੰ ਸਮਝਦੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਜੋ ਕਿ ਹਿੰਦ ਦੀ ਚਾਦਰ ਹੈ। ਸੋ ਅੱਜ ਲੋੜ ਹੈ ਕਿ ਅਸੀਂ ਆਪਣੇ ਇਤਿਹਾਸ ਨੂੰ ਆਲ ਵਰਲਡ ਤੱਕ ਪਹੁੰਚਾਈਏ ਔਰ ਇਸ ਦਾ ਜੋ ਪ੍ਰਚਾਰ ਹੈ ਸੋਸ਼ਲ।